ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ ਵਧਦੇ ਜਾਵੋ ਔਰ ਇਹ ਨਵਾਂ ਸਾਲ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ ਵਾਲਾ ਔਰ ਬਰਕਤ ਵਾਲਾ ਸਾਲ ਹੋਵੇ। ਮੇਰੇ ਅਜ਼ੀਜ਼ੋ, ਜਦ ਅਸੀਂ ਖੁਦਾ ਦੇ ਵਿੱਚ ਵਧਦੇ ਹਾਂ, ਵਚਨ ਦੇ ਵਿੱਚ ਵਧਦੇ ਹਾਂ, ਤਾਂ ਸੱਚਮੁੱਚ ਪ੍ਰਭੂ ਸਾਡੀ ਜ਼ਿੰਦਗੀ ਵਿੱਚ ਵੱਡੇ ਵੱਡੇ ਤੇ ਅਚਰਜ ਕਾਰਜ ਕਰਦਾ ਆ। ਇਹ ਨਵਾਂ ਸਾਲ ਸਾਡੀ ਜ਼ਿੰਦਗੀ 'ਚ, ਮੇਰੇ ਅਜ਼ੀਜ਼ੋ, ਸਾਡੀ ਜ਼ਿੰਦਗੀ 'ਚ ਹਰ ਸਾਲ ਖੁਦਾ ਦਿੰਦਾ ਆ, ਹਰ ਦਿਨ ਦਿੰਦਾ ਆ, ਪਰ ਜਦੋਂ ਸਾਡਾ ਇਹ ਸਾਲ ਵੀ, ਇਹ ਦਿਨ ਵੀ ਇਸੇ ਤਰ੍ਹਾਂ ਵਿਅਰਥ ਨਿਕਲ ਜਾਂਦੇ ਆ, ਜਿਸ ਤਰ੍ਹਾਂ ਇੱਕ ਗੀਤ ਆ, ਕਹਿੰਦਾ, "ਐਵੇਂ ਹੀ ਉਮਰ ਗਵਾ ਲਈ ਬੰਦਿਆ, ਦੁਨੀਆ ਕੂੜ ਪਸਾਰਾ ਈ।" ਸਾਡੀ ਜ਼ਿੰਦਗੀ 'ਚ ਹਰ ਸਾਲ ਆਉਂਦਾ ਆ ਔਰ ਇਸੇ ਤਰ੍ਹਾਂ ਬੀਤ ਜਾਂਦਾ। ਪਰ ਮੇਰੇ ਅਜ਼ੀਜ਼ੋ, ਸਾਨੂੰ ਇਹ ਦੇਖਣਾ ਚਾਹੀਦਾ ਆ ਕਿ ਇਹ ਜਿਹੜਾ ਹੁਣ ਨਵਾਂ ਸਾਲ ਸਾਡੀ ਜ਼ਿੰਦਗੀ 'ਚ ਪ੍ਰਭੂ ਨੇ ਦਿੱਤਾ ਆ, ਇਹ ਨਵਾਂ ਦਿਨ ਸਾਡੀ ਜ਼ਿੰਦਗੀ 'ਚ ਪ੍ਰਭੂ ਨੇ ਦਿੱਤਾ ਆ, ਤਾਂ ਸਾਨੂੰ ਇਸ ਨਵੇਂ ਸਾਲ ਦੀ ਨਿਆਈਂ ਆਪਣੀ ਜ਼ਿੰਦਗੀ ਨੂੰ ਬਦਲਣਾ ਵੀ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ, ਤਾਂ ਪਰਮੇਸ਼ਰ ਦੇ ਵੱਡੇ ਵੱਡੇ ਵਾਅਦੇ ਜਿਹੜੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰੇ ਹੁੰਦੇ ਆ, ਕਿਉਂਕਿ ਯਹੋਵਾ ਸੱਚਾ ਅਯਾਲੀ ਆ, ਉਹਦਾ ਵਚਨ ਕਦੀ ਵੀ ਖਾਲੀ ਨਹੀਂ ਮੁੜਦਾ। ਉਹਦੇ ਵਚਨ 'ਚ ਲਿਖਿਆ ਆ, ਕਹਿੰਦਾ, "ਆਕਾਸ਼ ਟਲ ਜੂ, ਜ਼ਮੀਨ ਟਲ ਜੂ, ਪਰ ਮੇਰੇ ਮੁਖ 'ਚੋਂ ਨਿਕਲੇ ਹੋਏ ਵਚਨ ਕਦੀ ਵੀ ਨਹੀਂ ਟਲਣਗੇ।" ਮੇਰੇ ਅਜ਼ੀਜ਼ੋ, ਜਦੋਂ ਉਹਨੇ ਵਚਨ ਕਹਿ ਦਿੱਤੇ ਆ, ਸੱਚਮੁੱਚ ਉਹ ਕਹਿੰਦਾ, "ਮੇਰੇ ਮਾਰ ਖਾਣ ਤੇ ਤੁਸੀਂ ਨਰੋਏ ਕੀਤੇ ਗਏ।" ਸੱਚਮੁੱਚ ਜਦੋਂ ਯਿਸੂ ਨੇ ਸਾਡੇ ਲਈ ਮਾਰ ਖਾਧੀ ਤਾਂ ਅਸੀਂ ਨਰੋਏ ਕੀਤੇ ਗਏ। ਸਾਡੀ ਜ਼ਿੰਦਗੀ ਦੇ ਵਿੱਚੋਂ ਹਰ ਗਰੀਬੀ, ਹਰ ਬਿਮਾਰੀ, ਹਰ ਜ਼ਿੱਲਤ, ਕਰਜ਼ੇ, ਨਸ਼ੇ ਸਭ ਸਾਡੀ ਜ਼ਿੰਦਗੀ ਦੇ ਵਿੱਚੋਂ ਚਲੇ ਗਏ ਔਰ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਨੂੰ ਬਹਾਲ ਕੀਤਾ, ਆਜ਼ਾਦੀ ਦਿੱਤੀ ਹਰ ਦੁੱਖ ਤੋਂ, ਹਰ ਸੰਕਟ ਤੋਂ। ਸਾਨੂੰ ਵਿਸ਼ਵਾਸ ਕਰਨ ਦੀ ਲੋੜ ਹੈ, ਵਿਸ਼ਵਾਸ ਵਿੱਚ ਮਜ਼ਬੂਤ ਹੋਣ ਦੀ ਜ਼ਰੂਰਤ ਹੈ ਸਾਡੀ ਜ਼ਿੰਦਗੀ ਨੂੰ। ਹਾਲੇਲੂਇਆ। ਜਦ ਅਸੀਂ ਖੁਦਾ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ, ਮਨਨ ਕਰਦੇ ਹਾਂ ਔਰ ਨਿੱਤ ਇਹ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਲੈਂਦੇ ਹਾਂ ਔਰ ਉਹਦੇ ਤੇ ਅਮਲ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ, ਵਿਸ਼ਵਾਸ ਵਿੱਚ ਮਜ਼ਬੂਤ ਹੁੰਦੇ ਹਾਂ, ਤਾਂ ਸੱਚਮੁੱਚ ਮੇਰੇ ਅਜ਼ੀਜ਼, ਪਰਮੇਸ਼ਰ ਸਾਨੂੰ ਵੱਡੀਆਂ ਵੱਡੀਆਂ ਬਰਕਤਾਂ ਨਾਲ ਨਿਵਾਜ਼ਦਾ ਹੈ। ਉਹ ਕਦੀ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਨਾਸ਼ ਹੋਣ। ਇਸ ਲਈ ਉਹਨੇ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਬਖਸ਼ ਦਿੱਤਾ। ਦੇਖੋ, ਹੁਣ ਖੁਦਾ ਦੇ ਦਿਨ ਆ ਰਿਹਾ, ਉਹਦੇ ਜਨਮ ਦਿਨ ਦਾ ਦਿਹਾੜਾ ਆ ਰਿਹਾ ਹੈ। ਉਹਨੇ ਜਨਮ ਸਾਡੀ ਖਾਤਰ ਇਸ ਧਰਤੀ ਦੇ ਉੱਤੇ ਲਿਆ। ਉਹਨੇ ਜਨਮ ਸਾਡੀ ਖਾਤਰ ਇਸ ਪਾਪੀ ਦੁਨੀਆ ਦੇ ਵਿੱਚ ਆਇਆ, ਸਾਡੇ ਵਿੱਚ ਵਾਸ ਕੀਤਾ, ਸਾਡੇ ਨਾਲ ਰਿਹਾ ਔਰ ਸਾਨੂੰ ਹਰ ਤਰ੍ਹਾਂ ਦੀ ਮੁਸ਼ਕਲ ਤੋਂ ਆਜ਼ਾਦ ਕੀਤਾ। ਮੇਰੇ ਅਜ਼ੀਜ਼ੋ, ਜਦ ਅਸੀਂ ਖੁਦਾ ਤੇ ਈਮਾਨ ਲਿਆਉਂਦੇ ਹਾਂ, ਵਿਸ਼ਵਾਸ ਕਰਦੇ ਹਾਂ, ਤਾਂ ਸੱਚਮੁੱਚ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਵੱਡੇ ਵੱਡੇ ਕਾਰਜ ਕਰਦਾ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਮੇਰੇ ਅਜ਼ੀਜ਼ੋ, ਜਦੋਂ ਅਸੀਂ ਵਿਸ਼ਵਾਸ ਵਿੱਚ ਮਜ਼ਬੂਤ ਹੁੰਦੇ ਹਾਂ, ਜਿੱਦਾਂ ਇੱਕ ਅੰਨ੍ਹੇ ਨੇ ਜਦੋਂ ਪੁਕਾਰਿਆ ਪ੍ਰਭੂ ਯਿਸੂ ਨਾਸਰੀ ਨੂੰ ਕਿ "ਹੇ ਦਾਊਦ ਦੇ ਪੁੱਤਰ, ਮੇਰੇ ਤੇ ਦਇਆ ਕਰ।" ਔਰ ਸੱਚਮੁੱਚ ਉਹਨੇ ਕਿਹਾ, "ਕੀ ਤੈਨੂੰ ਵਿਸ਼ਵਾਸ ਆ ਕਿ ਮੈਂ ਤੇਰੇ ਲਈ ਇਹ ਕਰ ਸਕਦਾ?" ਉਹਨੇ ਕਿਹਾ, "ਹਾਂ ਪ੍ਰਭੂ, ਮੈਨੂੰ ਤੇਰੇ ਤੇ ਵਿਸ਼ਵਾਸ ਆ।" ਤਾਂ ਉਹਨੇ ਉਹਦੇ ਵਿਸ਼ਵਾਸ ਨੂੰ ਦੇਖ ਕੇ ਉਹਦੀਆਂ ਅੱਖੀਆਂ ਦੀ ਰੋਸ਼ਨੀ ਉਹਨੂੰ ਲੌਟਾ ਦਿੱਤੀ। ਸੋ ਮੇਰੇ ਅਜ਼ੀਜ਼ੋ, ਜਿੱਦਾਂ ਇੱਕ ਔਰਤ ਨੂੰ ਜਿਹਨੂੰ 12 ਸਾਲ ਤੋਂ ਲਹੂ ਦੀ ਬਿਮਾਰੀ ਹੋ ਰਹੀ ਸੀ, ਉਸ ਔਰਤ ਨੇ ਪ੍ਰਭੂ ਯਿਸੂ ਨਾਸਰੀ ਦੇ ਪੱਲੇ ਨੂੰ ਵਿਸ਼ਵਾਸ ਦੇ ਨਾਲ ਛੂਹਿਆ ਤਾਂ ਸੱਚਮੁੱਚ ਉਸ ਤੋਂ ਚੰਗਿਆਈ ਪਾਈ। ਮੇਰੇ ਅਜ਼ੀਜ਼ੋ, ਜਦੋਂ ਅੱਜ ਅਸੀਂ ਵੀ ਵਿਸ਼ਵਾਸ ਦੇ ਨਾਲ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ 'ਚ ਲਿਆਵਾਂਗੇ, ਵਿਸ਼ਵਾਸ ਕਰਾਂਗੇ, ਤਾਂ ਉਹ ਕਹਿੰਦਾ ਹਰ ਪਹਾੜ ਜਿਹੜਾ ਤੁਹਾਡੇ ਅੱਗੇ ਆ, ਉਹ ਉਖੜ ਜਾਵੇਗਾ। ਅੱਜ ਡਾਂਟੀਏ ਪ੍ਰਭੂ ਯਿਸੂ ਨਾਸਰੀ ਦਾ ਨਾਂ ਲੈ ਕੇ, ਹੇ ਪਹਾੜ ਬਿਮਾਰੀ ਦੇ, ਹੇ ਪਹਾੜ ਕਰਜ਼ੇ ਦੇ, ਹੇ ਪਹਾੜ ਗਰੀਬੀ ਦੇ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਤੁਸੀਂ ਉਹਨੂੰ ਹਟਾਓਗੇ ਯਿਸੂ ਮਸੀਹ ਦਾ ਨਾਮ ਲੈ ਕੇ, ਤਾਂ ਉਹ ਕਹਿੰਦਾ ਪਹਾੜ ਪੱਧਰਾ ਹੋ ਜਾਵੇਗਾ। ਹਾਲੇਲੂਇਆ। ਮੈਦਾਨ ਹੋ ਜਾਵੇਗਾ। ਹਾਲੇਲੂਇਆ। ਯਹੋਵਾ ਦੇ ਵਚਨ 'ਚ ਲਿਖਿਆ ਹੈ, ਹੇ ਵੱਡੇ ਪਹਾੜ, ਤੂੰ ਕੀ ਹੈ? ਤੂੰ ਮੇਰੇ ਬੱਚਿਆਂ ਦੇ ਅੱਗੇ ਮੈਦਾਨ ਹੋ ਜਾਵੇਂਗਾ। ਜਦੋਂ ਪਰਮੇਸ਼ਵਰ ਸਾਡੇ ਨਾਲ ਆ, ਤਾਂ ਕੋਈ ਵੀ ਬਿਮਾਰੀ, ਕੋਈ ਵੀ ਦੁੱਖ, ਕੋਈ ਵੀ ਗਰੀਬੀ ਐਡੇ ਵੱਡੀ ਨਹੀਂ ਕਿ ਜਿਹੜੀ ਸਾਡੀ ਜ਼ਿੰਦਗੀ 'ਚੋਂ ਨਾ ਜਾਵੇ। ਬਸ ਸਾਨੂੰ ਵਿਸ਼ਵਾਸ ਵਿੱਚ ਮਜ਼ਬੂਤ ਤੇ ਅਟਲ ਬਣੇ ਰਹਿਣਾ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਬਣੇ ਰਹਿੰਦੇ ਹਾਂ, ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਆ, 23 ਜ਼ਬੂਰ ਦੇ ਵਿੱਚ ਕਹਿੰਦਾ, YAHOWA MERA AYALI ਆ, ਮੈਨੂੰ ਕੋਈ ਥੋੜ ਨਹੀਂ ਹੋਵੇਗੀ। ਜਦੋਂ ਯਿਸੂ ਸਾਡੀ ਜ਼ਿੰਦਗੀ ਦੇ ਵਿੱਚ ਆ, ਯਹੋਵਾ ਸਾਡੇ ਨਾਲ ਆ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਥੋੜ, ਕੋਈ ਵੀ ਕਮੀ, ਕੋਈ ਵੀ ਘਟੀ ਨਹੀਂ ਹੋਊਗੀ। ਜਿਸਮਾਨੀ ਤੇ ਰੂਹਾਨੀ ਦੋਨੀ ਬਰਕਤਾਂ ਨਾਲ ਪਰਮੇਸ਼ਰ ਸਾਨੂੰ ਨਿਵਾਜ਼ੇਗਾ। ਸੋ ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਤੇ ਈਮਾਨ ਤੇ ਵਿਸ਼ਵਾਸ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ। ਯਹੋਵਾ ਦੇ ਵਚਨ 'ਚ ਲਿਖਿਆ ਆ, ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਸੱਚਮੁੱਚ ਮੁਬਾਰਕ ਆ ਉਹ ਲੋਕ ਜਿਹੜੇ ਪਰਮੇਸ਼ਰ ਤੇ ਈਮਾਨ ਤੇ ਵਿਸ਼ਵਾਸ ਰੱਖਦੇ ਆ। ਯਹੋਵਾ ਉਹਨਾਂ ਦੀਆਂ ਜ਼ਿੰਦਗੀਆਂ 'ਚ ਵੱਡੇ ਵੱਡੇ ਕਾਰਜ ਕਰਦਾ। ਮੇਰੇ ਅਜ਼ੀਜ਼ੋ, ਅੱਜ ਅਗਰ ਤੁਹਾਡੀ ਜ਼ਿੰਦਗੀ 'ਚ ਕੋਈ ਵੀ ਪਰੇਸ਼ਾਨੀ ਆ, ਮੈਂ ਨਹੀਂ ਜਾਣਦੀ, ਪਰਮੇਸ਼ਰ ਦਿਲਾਂ ਤੇ ਗੁਰਦਿਆਂ ਨੂੰ ਜਾਣਦਾ ਆ। ਪਰਮੇਸ਼ਰ ਤੁਹਾਡੇ ਉਸ ਪਹਾੜ ਨੂੰ ਜਾਣਦਾ ਆ, ਉਸ ਬਿਮਾਰੀ ਦੇ ਪਹਾੜ ਨੂੰ ਜਾਣਦਾ ਆ। ਪਰਮੇਸ਼ਰ ਤੁਹਾਡੀ ਗਰੀਬੀ ਦੇ ਪਹਾੜ ਨੂੰ ਜਾਣਦਾ ਆ, ਕਰਜ਼ਿਆਂ ਦੇ ਪਹਾੜ ਨੂੰ ਜਾਣਦਾ ਆ, ਬੇਰੁਜ਼ਗਾਰੀਆਂ ਦੇ ਪਹਾੜ ਨੂੰ ਜਾਣਦਾ ਆ। ਔਰ ਸੱਚਮੁੱਚ ਯਹੋਵਾ ਦੇ ਅੱਗੇ ਹਰ ਪਹਾੜ ਮੈਦਾਨ ਹੋ ਜਾਵੇਗਾ। ਪਹਾੜ ਵੱਡਾ ਨਹੀਂ, ਸਾਡਾ ਖੁਦਾ ਵੱਡਾ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਇਸ ਵਿਸ਼ਵਾਸ ਦੇ ਜ਼ਰੀਏ ਪ੍ਰਭੂ ਤੇ ਈਮਾਨ ਲਿਆ ਕੇ ਚੱਲਦੇ ਹਾਂ, ਤਾਂ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਹਰ ਤਰ੍ਹਾਂ ਦੀ ਮੁਸ਼ਕਲ ਨੂੰ ਹੱਲ ਕਰਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਇਸੇ ਤਰ੍ਹਾਂ ਖੁਦਾ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਹੈ। ਜਦੋਂ ਅਸੀਂ ਖੁਦਾ ਦੇ ਵਚਨ ਨੂੰ ਪੜ੍ਹਦੇ ਹਾਂ, ਕਦੀ ਤੁਸੀਂ ਦੇਖਿਆ, ਕਈ ਵਾਰੀ ਜਿਹੜੇ ਪਹਿਲਾਂ ਹੁੰਦੇ ਸੀਗੇ ਸਿਆਣੇ ਬਜ਼ੁਰਗ, ਜਦੋਂ ਸੁਬਹ ਸੁਬਹ ਘਰੋਂ ਬਾਹਰ ਨਿਕਲਦੇ ਸੀਗੇ ਜਾਂ ਰਾਤ ਨੂੰ ਨਿਕਲਦੇ ਸੀ, ਤਾਂ ਉਹ ਆਪਣੇ ਹੱਥ 'ਚ ਇੱਕ ਲਾਠੀ ਲੈ ਕੇ ਨਿਕਲਦੇ ਸੀ, ਤਾਂ ਕਿ ਉਹ ਕਿਸੇ ਵੀ ਰਸਤੇ 'ਚ ਆਉਂਦੇ ਜਾਂਦੇ ਕੁੱਤੇ ਬਿੱਲੇ ਨੂੰ ਉਸ ਲਾਠੀ ਨਾਲ ਡਾਂਟ ਸਕਣ। ਸੋ ਮੇਰੇ ਅਜ਼ੀਜ਼ੋ, ਇਹ ਵਚਨ ਸਾਡੀ ਲਾਠੀ ਆ ਔਰ ਸ਼ੈਤਾਨ ਇੱਕ ਉਹ ਕੁੱਤਾ ਆ ਜਿਹਨੂੰ ਅਸੀਂ ਡਾਂਟਣਾ ਆ। ਹਾਲੇਲੂਇਆ। ਇਹ ਵਚਨ ਜਿਹੜਾ ਆ, ਉਹ ਕਹਿੰਦਾ, ਲਿਖਿਆ ਹੋਇਆ ਵਾ, "ਤੇਰੀ ਸੋਟੀ ਤੇ ਤੇਰੀ ਲਾਠੀ, ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਨਾ।" ਮੇਰੇ ਅਜ਼ੀਜ਼ੋ, ਸ਼ੈਤਾਨ ਸਾਡਾ ਵਿਰੋਧੀ ਆ, ਸ਼ੈਤਾਨ ਸਾਡੇ ਅਗੇਂਸਟ ਵਿੱਚ ਵਾ। ਇਸੇ ਕਰਕੇ ਜਦੋਂ ਵਚਨ ਦੀ ਲਾਠੀ, ਵਚਨ ਦੀ ਸੋਟੀ ਲੈ ਕੇ ਅਸੀਂ ਤੁਰਾਂਗੇ, ਤਾਂ ਸੱਚਮੁੱਚ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਕੇ ਚੱਲਾਂਗੇ, ਤਾਂ ਅਸੀਂ ਹਰ ਕਦਮ ਤੇ ਸ਼ੈਤਾਨ ਨੂੰ ਹਾਰ ਦਵਾਂਗੇ। ਮੇਰੇ ਅਜ਼ੀਜ਼ੋ, ਸ਼ੈਤਾਨ ਕੁਚਲਿਆ ਹੋਇਆ ਤੇ ਮਿੱਧਿਆ ਹੋਇਆ ਆ। ਇਸੇ ਤੇ ਕਰਕੇ ਜਦੋਂ ਬਿਮਾਰੀ ਆਉਂਦੀ ਆ, ਤਕਲੀਫ ਆਉਂਦੀ ਆ, ਗਰੀਬੀ ਆਉਂਦੀ ਆ, ਜਾਂ ਕਰਜ਼ੇ ਆਉਂਦੇ ਆ, ਜਾਂ ਕੁਛ ਵੀ ਨਾਨਾ ਪ੍ਰਕਾਰ ਦੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਆ, ਤਾਂ ਸੱਚਮੁੱਚ ਪਰਮੇਸ਼ਰ ਦੇ ਵਚਨ ਦੀ ਲਾਠੀ ਨਾਲ ਕੰਮ ਕਰੋ, ਡਾਂਟੋ ਸ਼ੈਤਾਨ ਨੂੰ, ਆਪਣੇ ਪੈਰ ਦੀ ਅੱਡੀ ਦੇ ਥੱਲੇ ਲੈ ਕੇ ਕੁਚਲ ਦਿਓ। ਹੇ ਗਰੀਬੀ ਦੇ ਸ਼ੈਤਾਨ, ਹੇ ਬਿਮਾਰੀ ਸ਼ੈਤਾਨ, ਸਾਡੀ ਜ਼ਿੰਦਗੀ ਦੇ ਵਿੱਚੋਂ ਦਫਾ ਦੂਰ ਹੋ ਜਾ। ਸੱਚਮੁੱਚ ਮੇਰੇ ਅਜ਼ੀਜ਼ੋ, ਮੈਂ ਗਰੰਟੀ ਦਿੰਦੀ ਇਸ ਗੱਲ ਦੀ, ਜਦੋਂ ਪ੍ਰਭੂ ਦੇ ਵਿੱਚ ਅਸੀਂ ਈਮਾਨ ਤੇ ਵਿਸ਼ਵਾਸ ਵਿੱਚ ਮਜ਼ਬੂਤ ਹੋਵਾਂਗੇ, ਤਾਂ ਹਰ ਬਿਮਾਰੀ, ਹਰ ਗਰੀਬੀ, ਹਰ ਕਰਜ਼ੇ, ਹਰ ਤਰ੍ਹਾਂ ਦਾ ਪਹਾੜ ਸਾਡੀ ਜ਼ਿੰਦਗੀ ਦੇ ਵਿੱਚੋਂ ਜਾਂਦਾ ਰਹੇਗਾ ਔਰ ਖੁਦਾ ਉਹਨੂੰ ਮੈਦਾਨ ਕਰ ਦੇਵੇਗਾ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਉੱਤੇ ਈਮਾਨ ਰੱਖਣ ਦੀ ਜ਼ਰੂਰਤ ਹੈ। ਜਦੋਂ ਅਸੀਂ ਈਮਾਨ ਦੇ ਵਿੱਚ ਮਜ਼ਬੂਤ ਹੁੰਦੇ ਹਾਂ, ਸੱਚਮੁੱਚ ਪਰਮੇਸ਼ਰ ਸਾਡੀ ਜ਼ਿੰਦਗੀ ਵਿੱਚ ਵੱਡੇ ਵੱਡੇ ਕਾਰਜ ਕਰਦਾ। ਖੁਦਾ ਦੇ ਵਚਨ 'ਚ ਲਿਖਿਆ, "ਹੇ ਵੱਡੇ ਪਹਾੜ, ਤੂੰ ਕੀ ਹੈ? ਤੂੰ ਜ਼ਰੂਬਬਾਬਲ ਦੇ ਅੱਗੇ ਮੈਦਾਨ ਹੋ ਜਾਵੇਂਗਾ।" ਜਦੋਂ ਅਸੀਂ ਖੁਦਾ ਦੇ ਵਚਨ ਨੂੰ ਦੇਖਦੇ ਹਾਂ, ਖੁਦਾ ਦੇ ਵਚਨਾਂ ਤੇ ਚੱਲਦੇ ਹਾਂ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੀ ਜ਼ਿੰਦਗੀ 'ਚ ਵੱਡੇ ਵੱਡੇ ਕਾਰਜ ਕਰਦਾ। ਸੋ ਇਸੇ ਕਰਕੇ ਸਾਨੂੰ ਇਸ ਨਵੇਂ ਸਾਲ ਦੇ ਵਿੱਚ ਆ ਕੇ ਨਵੇਂ ਨਰੋਏ ਬਣ ਜਾਣਾ ਚਾਹੀਦਾ ਆ। ਆਪਣੀਆਂ ਜ਼ਿੰਦਗੀਆਂ ਦੇ ਵਿੱਚੋਂ ਪਾਪ ਨੂੰ ਕੱਢ ਕੇ ਪ੍ਰਭੂ ਦੇ ਵਚਨ ਨੂੰ ਲਿਆਉਣ ਦੀ ਸਾਡੀ ਜ਼ਿੰਦਗੀ 'ਚ ਜ਼ਰੂਰਤ ਆ। ਔਰ ਜਿਹੜੇ ਪ੍ਰਭੂ ਤੇ ਈਮਾਨ ਰੱਖਦੇ ਆ, ਉਹ ਕਦੇ ਵੀ ਸ਼ਰਮਿੰਦਾ ਨਹੀਂ ਹੁੰਦੇ। ਮੇਰੇ ਅਜ਼ੀਜ਼ੋ, ਖੁਦਾ ਦੇ ਉੱਤੇ ਈਮਾਨ ਰੱਖਣ ਦੀ ਜ਼ਰੂਰਤ ਆ। ਜਦੋਂ ਅਸੀਂ ਉਹਦੇ ਤੇ ਵਿਸ਼ਵਾਸ ਰੱਖਦੇ ਹਾਂ, ਸੱਚਮੁੱਚ ਪਰਮੇਸ਼ਰ ਵੱਡੀਆਂ ਬਰਕਤਾਂ ਨਾਲ ਸਾਨੂੰ ਨਿਵਾਜ਼ਦਾ ਆ। ਸੋ ਇਸੇ ਕਰਕੇ ਮੇਰੇ ਅਜ਼ੀਜ਼ੋ, ਤੁਸੀਂ ਖੁਦਾ ਦੇ ਵਿੱਚ ਬਣੇ ਰਹਵੋ ਔਰ ਪ੍ਰਭੂ ਤੁਹਾਡੇ ਵਿੱਚ ਹਮੇਸ਼ਾ ਵੱਡਿਆਂ ਵੱਡਿਆਂ ਕੰਮਾਂ ਨੂੰ ਕਰੇਗਾ, ਜਦੋਂ ਅਸੀਂ ਖੁਦਾ ਤੇ ਈਮਾਨ ਲਿਆਉਂਦੇ ਹਾਂ। ਮੇਰੇ ਅਜ਼ੀਜ਼ੋ, ਮੈਂ ਨਹੀਂ ਜਾਣਦੀ ਅੱਜ ਤੁਹਾਡੀ ਜ਼ਿੰਦਗੀ 'ਚ ਕੀ ਮੁਸ਼ਕਲ ਆ, ਪਰ ਹਰ ਮੁਸ਼ਕਲ ਨੂੰ ਪ੍ਰਭੂ ਯਿਸੂ ਨਾਸਰੀ ਅੱਗੇ ਰੱਖੋ। ਤੇ ਜਦੋਂ ਤੁਸੀਂ ਪ੍ਰਭੂ ਯਿਸੂ ਨਾਸਰੀ ਦੇ ਅੱਗੇ ਰੱਖੋਗੇ, ਤਾਂ ਸੱਚਮੁੱਚ ਪਰਮੇਸ਼ਰ ਕਹਿੰਦਾ, ਮੈਂ ਵੱਡੀਆਂ ਆਜ਼ਾਦੀਆਂ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਵਾਂਗਾ। ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਆ, ਪਰਮੇਸ਼ਰ ਸਾਨੂੰ ਬਹੁਤ ਮੁਹੱਬਤ ਕਰਦਾ। ਇਸੇ ਲਈ ਉਹਨੇ ਫਲਕ ਨੂੰ ਛੱਡਿਆ ਔਰ ਇਸ ਧਰਤੀ ਦੇ ਉੱਤੇ ਆਇਆ ਔਰ ਆ ਕੇ ਉਹਨੇ ਸਾਡੇ ਪਾਪਾਂ ਨੂੰ, ਸਾਡੀਆਂ ਗਰੀਬੀਆਂ ਨੂੰ, ਸਾਡੀਆਂ ਬਿਮਾਰੀਆਂ ਨੂੰ, ਸਾਡੀਆਂ ਜ਼ਿੱਲਤਾਂ ਨੂੰ ਉਠਾ ਲਿਆ ਔਰ ਸਾਨੂੰ ਇੱਕ ਨਵਾਂ ਜੀਵਨ ਦਿੱਤਾ। ਸੋ ਮੇਰੇ ਅਜ਼ੀਜ਼ੋ, ਅੱਜ ਤੋਂ ਸਾਨੂੰ ਪ੍ਰਣ ਕਰਨਾ ਆ, ਅੱਜ ਤੋਂ ਸਾਨੂੰ ਨਿਰਣੇ ਕਰਨਾ ਆ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਖੁਦਾ ਦੇ ਵਚਨ ਦੇ ਅਕੋਰਡਿੰਗ ਚਲਾਉਣਾ ਹੈ। ਜਦੋਂ ਅਸੀਂ ਖੁਦਾ ਦੇ ਰਾਹਾਂ ਦੇ ਉੱਤੇ ਚੱਲਾਂਗੇ, ਤਾਂ ਕੋਈ ਵੀ ਅੰਧਕਾਰ ਦੀ ਤਾਕਤ, ਚਾਹੇ ਕੋਈ ਜਾਦੂ ਟੂਣਾ, ਕੋਈ ਵੀ ਸਾਡੀ ਜ਼ਿੰਦਗੀ ਦੇ ਵਿੱਚ ਕਾਰਜ ਨਹੀਂ ਕਰੇਗਾ, ਕਿਉਂਕਿ ਪਰਮੇਸ਼ਰ ਕਹਿੰਦਾ, ਮੈਂ ਜਿਹਦੇ ਨਾਲ ਆ, ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਸੱਚਮੁੱਚ ਯਹੋਵਾ ਜਿਹਦੇ ਪੱਖ ਵਿੱਚ ਵਾ, ਤਾਂ ਫਿਰ ਸ਼ੈਤਾਨ ਵਿਰੋਧੀ ਉਹਦਾ ਕੀ ਵਿਗਾੜ ਸਕਦਾ ਆ? ਸ਼ੈਤਾਨ ਹਾਰਿਆ ਹੋਇਆ ਤੇ ਕੁਚਲਿਆ ਹੋਇਆ। ਸੋ ਮੇਰੇ ਅਜ਼ੀਜ਼ੋ, ਤੁਸੀਂ ਪਰਮੇਸ਼ਰ ਦੇ ਵਿੱਚ ਹਮੇਸ਼ਾ ਬਣੇ ਰਹੋ ਔਰ ਆਪਣੇ ਬੱਚਿਆਂ ਦੇ ਨਾਲ ਆਪਣੇ ਘਰਾਂ ਦੇ ਵਿੱਚ ਬਾਈਬਲ ਨੂੰ ਲੈ ਕੇ ਖੋਲੋ, ਬਾਈਬਲ ਨੂੰ ਲੈ ਕੇ ਚੱਲੋ। ਔਰ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਬਾਈਬਲ ਦਾ ਵਚਨ ਸੁਣਾਓਗੇ ਔਰ ਉਹਨਾਂ ਨੂੰ ਬਾਈਬਲ ਪੜ੍ਹਨੀ ਸਿਖਾਓਗੇ, ਸੱਚਮੁੱਚ ਪਰਮੇਸ਼ਰ ਉਸ ਆਉਣ ਵਾਲੀ ਪੀੜ੍ਹੀ ਨੂੰ ਵੱਡੀਆਂ ਵੱਡੀਆਂ ਬਰਕਤਾਂ ਦੇ ਨਾਲ ਨਿਵਾਜ਼ੇਗਾ ਔਰ ਪਰਮੇਸ਼ਰ ਉਹਨਾਂ ਨੂੰ ਆਪਣੀ ਸੇਵਾ ਦੇ ਲਈ ਤਿਆਰ ਕਰੇਗਾ। ਸਾਨੂੰ ਚਾਹੀਦਾ ਆ ਆਪਣੇ ਬੱਚਿਆਂ ਨੂੰ ਸਮਝ ਤੇ ਬੁੱਧ ਦੇ ਰਾਹ ਤੇ ਤੋਰਨਾ। ਮੇਰੇ ਅਜ਼ੀਜ਼ੋ, ਇੱਕ ਮਾਂ, ਇੱਕ ਬਾਪ ਘਰ 'ਚ ਸਭ ਤੋਂ ਵੱਡੇ ਆਈਡੀਅਲ ਹੁੰਦੇ ਆ ਔਰ ਇਸੇ ਤਰ੍ਹਾਂ ਸਾਨੂੰ ਖੁਦਾ ਦਾ ਵਚਨ ਉਹਨਾਂ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਆ, ਤਾਂ ਕਿ ਉਹ ਵਚਨ ਤੇ ਚੱਲਣ ਔਰ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਦੀ ਵੀ ਕੋਈ ਗਲਤ ਕੰਮ ਨਾ ਹੋਵੇ। ਕਦੀ ਸਾਡੇ ਬੱਚੇ ਫਿਰ ਨਸ਼ਿਆਂ ਤੇ ਨਹੀਂ ਲੱਗਣਗੇ, ਕਦੀ ਸਾਡੇ ਬੱਚੇ ਗਲਤ ਰਾਹਾਂ ਤੇ ਨਹੀਂ ਚੱਲਣਗੇ ਔਰ ਉਹ ਹਮੇਸ਼ਾ ਜੋ ਅਸੀਂ ਉਹਨਾਂ ਨੂੰ ਸਿਖਾਵਾਂਗੇ, ਉਹਨਾਂ ਤੇ ਚੱਲਣਗੇ। ਹਾਲੇਲੂਇਆ। ਜਦ ਅਸੀਂ ਵਿਸ਼ਵਾਸ ਦੇ ਨਾਲ ਆਪਣੇ ਬੱਚਿਆਂ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦੇ ਦਿੰਦੇ ਹਾਂ, ਤਾਂ ਪ੍ਰਭੂ ਉਹਨਾਂ ਦੀ ਰਾਖੀ ਕਰਦਾ, ਕਿਉਂਕਿ ਅਸੀਂ ਰਾਖੀ ਉਹਨਾਂ ਦੀ ਨਹੀਂ ਕਰ ਸਕਦੇ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਰਕਤ ਦੇਵੇ ਔਰ ਖੁਦਾ ਦੇ ਵਿੱਚ ਔਰ ਉਹਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਸੱਚਮੁੱਚ ਯਹੋਵਾ ਦਾ ਵਚਨ ਸਾਡੇ ਲਈ ਇੱਕ ਲਾਠੀ ਅਤੇ ਇੱਕ ਸੋਟੀ ਹੈ, ਜਿਹੜਾ ਸਾਨੂੰ ਤਸੱਲੀ ਦਿੰਦਾ ਹੈ ਔਰ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਅੱਗੇ ਯਿਸੂ ਨਾਸਰੀ ਮੇਜ਼ ਵਿਛਾਉਂਦਾ, ਜਦੋਂ ਅਸੀਂ ਪ੍ਰਭੂ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਅੱਜ ਦੇ ਵਚਨ ਦੇ ਨਾਲ ਵੱਡੀ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ ਆਤਮਿਕ ਉੱਨਤੀ ਔਰ ਜਿਸਮਾਨੀ ਉੱਨਤੀ ਵਿੱਚ ਵਧਦੇ ਜਾਓ। ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਵੱਡੀ ਬਹਾਲੀ ਵਾਲਾ ਹੋਵੇ ਮੇਰੇ ਅਜ਼ੀਜ਼ੋ। ਔਰ ਤੁਹਾਡੇ ਬੱਚੇ ਔਰ ਤੁਸੀਂ ਸਭ ਵੱਡੀਆਂ ਬਰਕਤਾਂ ਦੇ ਨਾਲ ਖੁਦਾ ਦੇ ਨਾਲ ਜੁੜੇ ਰਹੋ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਪ੍ਰਭੂ ਯਿਸੂ ਨਾਸਰੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹ ਨਵਾਂ ਸਾਲ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਵੱਡੀ ਆਜ਼ਾਦੀ ਵਾਲਾ ਹੋਵੇ। ਪਿਤਾ ਪਰਮੇਸ਼ਰ, ਇਹ ਬੱਚੇ ਤੇਰੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ। ਮੈਂ ਇਹਨਾਂ ਦੇ ਮਸਲਿਆਂ ਨੂੰ ਨਹੀਂ ਜਾਣਦੀ, ਇਹਨਾਂ ਦੇ ਮਸਲਿਆਂ ਨੂੰ ਤੂੰ ਜਾਣਦਾ ਹੈ। ਇਸ ਵਕਤ ਕੋਈ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮਸਲਾ ਆ, ਬਿਜ਼ਨਸ ਦਾ ਮਸਲਾ ਆ, ਕਰਜ਼ੇ ਦਾ ਮਸਲਾ ਆ, ਕੋਰਟ ਕੇਸ ਦਾ ਮਸਲਾ ਆ, ਬਿਮਾਰ ਆ ਜਾਂ ਕਿਸੇ ਵੀ ਤਰ੍ਹਾਂ ਦੇ ਕਰਜ਼ੇ ਆ ਪ੍ਰਭੂ ਯਿਸੂ ਨਾਸਰੀ, ਜਾਂ ਕੋਈ ਬੇਔਲਾਦ ਆ ਜਾਂ ਕੋਈ ਬੇਰੁਜ਼ਗਾਰ ਆ, ਤਾਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਇਸੇ ਵਕਤ ਪਿਤਾ ਪਰਮੇਸ਼ਰ ਸਾਰੇ ਹੀ ਮਸਲੇ ਹੱਲ ਹੋ ਜਾਣ ਔਰ ਇਹ ਬੱਚੇ ਵੱਡੀਆਂ ਬਰਕਤਾਂ, ਵੱਡੀ ਆਜ਼ਾਦੀ ਤੇਰੇ ਕੋਲ ਪਾਉਣ। ਪਿਤਾ ਪਰਮੇਸ਼ਰ, ਇਹ ਨਵਾਂ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਬਰਕਤਾਂ ਨੂੰ ਲੈ ਕੇ ਆਵੇ। ਧੰਨਵਾਦ ਕਰਦੀ ਹਾਂ। ਇਹਨਾਂ ਦੇ ਬੱਚੇ, ਇਹਨਾਂ ਦੇ ਵੱਡੇ ਸਭ ਵਚਨ ਦੇ ਵਿੱਚ ਵਧਦੇ ਜਾਣ ਪਿਤਾ ਪਰਮੇਸ਼ਰ। ਧੰਨਵਾਦ ਕਰਦੀ ਹਾਂ। ਜੋ ਬੱਚੇ ਨਸ਼ਿਆਂ ਦੇ ਵਿੱਚ ਆ, ਉਹ ਨਸ਼ਿਆਂ ਤੋਂ ਆਜ਼ਾਦ ਹੋਣ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ।
ਸੋ ਮੇਰੇ ਅਜ਼ੀਜ਼ੋ, ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ ਆ, ਅਗਰ ਇਸ ਪ੍ਰਾਰਥਨਾ ਨੂੰ ਤੁਸੀਂ ਰਿਸੀਵ ਕੀਤਾ ਆ, ਤਾਂ ਸੱਚਮੁੱਚ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵੱਡੀਆਂ ਬਹਾਲੀਆਂ ਨੂੰ ਲੈ ਕੇ ਆਵੇ ਔਰ ਤੁਸੀਂ ਹਮੇਸ਼ਾ ਪ੍ਰਭੂ ਦੇ ਵਿੱਚ ਬਣੇ ਰਹੋ ਤੇ ਇਹ ਨਵਾਂ ਸਾਲ ਵਿੱਚ ਵੀ ਤੁਸੀਂ ਪ੍ਰਭੂ ਦੇ ਵਚਨ ਦੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਵਧੋ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ।